ਇਹ ਤਸਵੀਰ ਹੈ ਚੰਡੀਗੜ੍ਹ ਦੇ ਸੈਕਟਰ 22 ਦੀ ਮਾਰਕੀਟ ਦੀ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਖਰੀਦਦਾਰੀ ਕਰਨ ਤੱਕ ਪਹੁੰਚ ਰਹੇ ਨੇ, ਪਰ ਮਜਬੂਰ ਨੇ ਖਾਲੀ ਹੱਥ ਵਾਪਸ ਪਰਤਣ ਲਈ। ਵਜ੍ਹਾ ਇਹਨਾਂ ਦੀ ਜੇਬ 'ਚ ਪਏ 500 ਅਤੇ 1000 ਰੁਪਏ ਦੇ ਨੋਟ। ਮੋਦੀ ਸਰਕਾਰ ਦੇ ਮੰਗਲਵਾਰ ਰਾਤ ਇਹਨਾਂ ਨੋਟਾਂ ਨੂੰ ban ਕਰਨ ਦੇ ਐਲਾਨ ਤੋਂ ਬਾਅਦ ਲੋਕਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਖਰੀਦਦਾਰਾਂ ਕੋਲ ਨੇ 500 ਜਾਂ 1000 ਦੇ ਨੋਟ, ਪਰ ਦੁਕਾਨਦਾਰ ਮੰਗ ਰਹੇ ਨੇ 100-100 ਦੇ ਨੋਟ।
ਅਸੀਂ ਆਏ ਜੀ ਮੋਰਿੰਡੇ ਤੋਂ ਜੀ, ਸਪੈਸ਼ਲ ਸ਼ੋਪਿੰਗ ਕਰਨ ਆਏ ਸੀ ਤੇ ਆਪਣੇ ਕੋਲ ਜਿਹੜੀ ਹੁਣ ਵੀ ਕਰੰਸੀ ਪਈ ਹੈ ਇਸ ਟਾਈਮ 500-500 ਦੇ ਆ ਜੀ, ਜਾਂ ਹੱਦ 10 10 10 ਦੇ ਹੋਣਗੇ ਜੀ ਜ਼ਿਆਦਾ। ਤੇ ਹੁਣ ਇੱਥੇ ਜੂਸ ਪੀਣ ਲੱਗੇ ਸੀ ਜੀ ਤੇ 500 ਦਾ ਉਹਨੂੰ ਦਿੱਤਾ ਜੀ, 60 ਰੁਪਏ ਬਿੱਲ ਬਣਿਆ ਸੀ ਸਾਡਾ ਤੇ ਉਹ ਕਹਿੰਦੇ ਨਹੀਂ ਲੈਣਾ। ਹੁਣ 30 ਰੁਪਏ ਜੇਬ ਦੇ ਵਿੱਚ ਰਹਿ ਗਏ। ਹੁਣ ਇਹ ਸੋਚ ਰਹੇ ਹਾਂ ਵੀ ਆਪਾਂ ਕਿੱਦਾਂ ਵਾਪਸ ਜਾਵਾਂਗੇ ਉੱਥੇ।
ਕੱਪੜੇ ਲੈਣੇ, ਸ਼ਾਪਿੰਗ ਕਰਨੀ ਹੈ, ਕੀ ਕਰੀਏ? ਹਜੇ ਰਾਤ ਆਏ ਆ ਵੀਰੇ, ਹੁਣ ਬਾਹਲਾ ਔਖਾ ਹੋਇਆ, ਹੁਣ ਕੀ ਕਰ ਸਕਦੇ ਕਿਤੇ ਨਹੀਂ। ਹੁਣ ਕਿਹਨੂੰ ਵੀ ਪੁੱਛੇ ਨੇ ਕੱਪੜਾ ਨੂੰ, ਉਹ ਨਹੀਂ ਲੈਂਦਾ ਹੈਗਾ। ਕਿਸੇ ਨੂੰ ਖਾਂਦੇ ਪੀਂਦੇ ਆ, ਉਹ ਨਹੀਂ ਕੋਈ ਲੈਂਦਾ ਹੈਗਾ। ਬਾਹਲਾ ਔਖਾ ਹੋਇਆ ਵਾ ਵੀਰੇ। ਜੇ ਹਫਤਾ 10 ਦਿਨ ਹੋਰ ਮਿਲ ਜਾਂਦੇ ਫਿਰ ਗੱਲ ਕੁਛ ਹੋਰ ਸੀ। ਬਾਹਲਾ ਔਖਾ ਹੋਇਆ, ਹੁਣ ਕੀ ਦੱਸੀਏ ਯਾਰ। ਬਾਈ ਮਲੇਸ਼ੀਆ ਤੋਂ ਆਇਆ ਬਾਈ ਜੀ। ਹਾਂਜੀ, ਰਾਤ ਇੰਨੇ ਹੀ ਉੱਥੇ ਤਾਂ ਰਿੰਗੜ ਤੜਾਉਣੇ ਸੀ, ਰਿੰਗੜ ਹੈਗੇ ਆਪਣੇ ਕੋਲ, ਰਿੰਗੜ ਨਹੀਂ ਟੁੱਟ ਰਹੇ ਕਿਤੇ। ਤੜਵਾਉਂਦੇ ਆ, ਮਨੀ ਚੇਂਜ ਹੋ ਰਹੀ ਹੈ, 500-500 ਦੇ ਮਿਲਦੇ ਆ, ਹਜ਼ਾਰ ਹਜ਼ਾਰ ਦੀ। ਉਹਨਾਂ ਨੂੰ ਕਰਨਾ ਕੀ ਆ?
ਹੁਣ ਅਸੀਂ ਮਨੀ ਚੇਂਜ।
ਪੈਟਰੋਲ ਪੰਪ ਤੇ ਵੀ ਦਿੱਕਤ ਆ ਰਹੀ ਹੈ, ਇੱਥੇ ਵੀ ਦਿੱਕਤ ਆ ਰਹੀ ਹੈ। ਪਹਿਲਾਂ ਪਤਾ ਨਹੀਂ ਸਾਨੂੰ ਤੇ ਹੁਣ ਸ਼ਾਪਿੰਗ ਵਿੱਚ ਦਿੱਕਤ ਆ ਰਹੀ, ਪੈਸੇ ਕਿੱਥੋਂ ਦੇ ਲੈ ਕੇ ਆਈਏ? ਕੋਈ ਖੁੱਲੇ ਵੀ ਨਹੀਂ ਦੇ ਰਿਹਾ ਇੱਥੇ, ਖਾਲੀ ਜਾਣਾ ਪਊਗਾ ਜੀ। ਹਸਬੈਂਡ ਲੈ ਕੇ ਵੀ ਨਹੀਂ ਆਉਂਦੇ ਛੇਤੀ ਛੇਤੀ, ਦੁਬਾਰਾ ਫੇਰ ਆਉਣਾ ਪਊ ਇੰਨੀ ਦੂਰ।
एक्चुअली हमारे घर पे शादी है एक हफ्ते में, तो वो सारा कैश हमने निकलवा के रखा हुआ था, वो दोबारा से बैंक में डिपॉजिट करके अब दोबारा से हमें निकलवाना पड़ेगा।
ਇਹ ਤਾਂ ਸੀ ਬਾਜ਼ਾਰ ਦਾ ਹਾਲ। ਗੱਲ ਕਰਦੇ ਹਾਂ ਬਿਜਲੀ ਦੇ ਬਿੱਲ ਦੇ ਭੁਗਤਾਨ ਕਰਨ ਵੇਲੇ ਪਰੇਸ਼ਾਨ ਹੋਣ ਵਾਲੇ ਲੋਕਾਂ ਦੀ। ਬਠਿੰਡਾ ਦੇ ਬਿਜਲੀ ਦਫ਼ਤਰ ਬਾਹਰ ਬਕਾਇਦਾ ਨੋਟਿਸ ਲਗਾਇਆ ਗਿਆ ਹੈ ਕਿ ਇੱਥੇ 500 ਅਤੇ 1000 ਰੁਪਏ ਦਾ ਨੋਟ ਨਹੀਂ ਲਿਆ ਜਾਏਗਾ। ਲੋਕ ਇੱਥੇ 500 ਹਜ਼ਾਰ ਦੇ ਨੋਟ ਲੈ ਕੇ ਆ ਰਹੇ ਨੇ, ਪਰ ਉਹਨਾਂ ਦਾ ਬਿੱਲ ਨਾ ਰਿਸੀਵ ਕਰਕੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ ਅਤੇ ਕੁਝ ਅਜਿਹੇ ਵੀ ਨੇ ਜੋ ਵਾਪਸ ਜਾ ਕੇ ਚੈੱਕ ਬੁੱਕ ਲੈ ਕੇ ਦੁਬਾਰਾ ਬਿੱਲ ਦਾ ਭੁਗਤਾਨ ਕਰਨ ਲਈ ਆਏ।
ਮੈਂ ਬਿਜਲੀ ਦਾ ਬਿੱਲ ਭਰਨ ਆਇਆ ਸੀ ਵੀ 500-500 ਨੋਟ ਦੇਣ ਆਇਆ ਸੀ, ਬਿੱਲ ਨਹੀਂ ਲੈ ਰਹੇ, 100-100 ਦੇ ਨੋਟ ਲੈ ਰਹੇ।
ਅਸੀਂ ਸਵੇਰੇ ਇੱਥੇ ਬਿੱਲ ਭਰਨ ਆਏ ਸੀ ਬਿਜਲੀ ਬੋਰਡ ਦੇ ਦਫ਼ਤਰ। ਇਹਨਾਂ ਨੇ ਸਾਡੇ ਤੋਂ ਵੱਜੇ ਨੋਟ ਲੈਣ ਤੋਂ ਇਨਕਾਰ ਕਰ ਦਿੱਤਾ, ਨਾ ਹੀ ਸਾਨੂੰ ਕੋਈ ਦੱਸਿਆ ਵੀ ਇਹਨਾਂ ਨੇ ਵੀ ਅਸੀਂ ਕਹਿੰਦੇ 100-100 ਦੇ ਨੋਟ ਹੀ ਲਵਾਂਗੇ। ਤੇ ਇਸ ਤੋਂ ਬਾਅਦ ਮੈਂ ਆਪਦੇ ਘਰੇ ਗਿਆ, ਉੱਥੋਂ ਚੈੱਕ ਲੈ ਕੇ ਉਹ ਚੈੱਕ ਕੱਟ ਕੇ ਇਹਨਾਂ ਨੂੰ ਦੇ ਕੇ ਜਾਏਂਗੇ।
ਸਾਡੇ ਪਟਿਆਲਾ ਤੋਂ ਹੈੱਡ ਆਫਿਸ ਤੋਂ ਮੈਸੇਜ ਮਿਲਿਆ ਸਵੇਰੇ ਵੀ ਆਪਣੇ ਕੈਸ਼ ਕਾਊਂਟਰਾਂ ਜਾਂ BPM ਮਸ਼ੀਨਾਂ ਤੇ ਵੀ 500 ਜਾਂ 1000 ਦੇ ਨੋਟ ਰਿਸੀਵ ਨਹੀਂ ਕਰਨੇ, ਤੇ ਇਸ ਕਰਕੇ ਅਸੀਂ ਵੀ ਇੱਥੇ ਨੋਟ ਨਹੀਂ ਲੈ ਰਹੇ। ਜਿਹੜੇ ਬਿੱਲ ਲੈ ਰਹੇ ਹੈਗੇ ਉਹ ਕੈਸ਼ 100-100 ਦੇ ਨੋਟਾਂ ਦੇ ਜਾਂ ਛੋਟੇ ਨੋਟਾਂ ਦੇ ਜਾਂ ਚੈੱਕ ਜਾਂ ਡਰਾਫਟਾਂ ਰਾਹੀਂ ਲੈ ਰਹੇ ਹੈਗੇ।
ਇੱਕ ਪਾਸੇ ਬਿੱਲ ਦਾ ਭੁਗਤਾਨ ਨਹੀਂ ਹੋ ਰਿਹਾ ਤਾਂ ਦੂਜੇ ਪਾਸੇ ਤਹਿਸੀਲ 'ਚ ਸਰਕਾਰੀ ਕੰਮਾਂ ਲਈ ਆਏ ਲੋਕਾਂ ਨੂੰ ਵੀ ਖੱਜਲ ਖੁਆਰ ਹੋਣਾ ਪੈ ਰਿਹਾ ਹੈ।
ਰਜਿਸਟਰੀਆਂ ਕਰਾਉਣੀਆਂ ਹੁੰਦੀਆਂ ਜੀ, ਨਾ ਤਾਂ ਹੁਣ ਬੈਂਕ ਵਾਲੇ ਬੈਂਕ ਬੰਦ ਕਰੀ ਬੈਠੇ ਆ। ਜੇ ਪੈਸੇ ਗਾਂਹ ਰਜਿਸਟਰੀ ਕਰਾਉਣ ਲਈ ਜਿਹਤੋਂ ਅਸੀਂ ਜ਼ਮੀਨ ਖਰੀਦੀ ਉਹਨੂੰ ਦਿੰਦੇ ਆ, ਉਹ ਲੈਂਦਾ ਨਹੀਂ ਜੀ। ਠੀਕ ਹੈ, ATM ਵੀ ਬੰਦ ਹੈ। ਪੈਟਰੋਲ ਪਵਾਉਣ ਗਏ, ਉਹਨੇ 500 ਦਾ ਨੋਟ ਚਲਾ ਕੇ ਮਾਰਿਆ, ਉਹਦਾ 100 ਦਾ ਮੈਨੂੰ ਦਿਓ ਜੀ। ਹੁਣ 100 ਦਾ ਨੋਟ ਕਿੱਥੋਂ ਲੈ ਕੇ ਆਈ ਸਾਡੇ ਕੋਲ 500 ਦਾ? ਅਸੀਂ ਤਾਂ ਪਰੇਸ਼ਾਨੀ 'ਚ ਫਸ ਗਏ ਜੀ ਹੁਣ।
ਜਿਹੜੇ ਛੋਟੇ ਜ਼ਿਮੀਂਦਾਰ ਨੇ, ਜਿਨ੍ਹਾਂ ਦੇ ਘਰ ਰਜਿਸਟਰੀਆਂ ਕਰਾਉਣੀਆਂ ਨੇ, ਰੁਪਈਏ ਪਏ ਨੇ, ਉਹ ਦੱਸੋ ਕਿੱਥੇ ਲੈਣਗੇ? ਜਿੱਥੇ ਰਜਿਸਟਰੀ ਕਰਾਉਣ ਵਾਲਾ ਉਹ ਰੁਪਈਏ ਨਹੀਂ ਦਿੰਦਾ, ਜਿੱਥੇ ਜਿਨ੍ਹਾਂ ਦੇ ਰੁਪਈਏ ਨੇ ਉਹ ਘਰੇ ਪਏ ਨੇ। ਜੇ ਉਹ ਵਿਚਾਰੇ ਜਾਣਗੇ, ਰਾਹ 'ਚ ਕੋਈ ਲੁੱਟ ਲਏ ਤਾਂ ਰੁਪਈਏ ਕਿੱਧਰ ਜਾਣਗੇ, ਦੱਸੋ?
ਲੋਕ ਪਰੇਸ਼ਾਨ ਜ਼ਰੂਰ ਨੇ, ਪਰ ਮੋਦੀ ਸਰਕਾਰ ਦੇ ਇਸ ਫੈਸਲੇ ਨੂੰ ਲੈ ਕੇ ਖੁਸ਼ ਵੀ ਨੇ।
ये काम ठीक है, ब्लैक मनी बाहर आएगा, लोग जागृत होंगे, रिश्वत कम होगी, इससे देश और तरक्की करेगा।
इनिशियली दिक्कत है, लेकिन हम गवर्नमेंट के साथ ही हैं और गवर्नमेंट को पूरी तरह सपोर्ट करते हैं इस मुहिम में।
ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਜਿਹੜਾ ਮੋਦੀ ਸਾਹਿਬ ਨੇ ਫੈਸਲਾ ਲਿਆ ਹੈ 1000 ਦੇ ਨੋਟ, 500 ਦੇ ਨੋਟ ਬੰਦ ਕਰਕੇ। ਲੇਕਿਨ ਇਹਦੇ ਵਿੱਚ ਥੋੜੀ ਜਿਹੀ ਇਹ ਤਕਲੀਫ ਹੈ, ਹੁਣ ਇੱਕਦਮ ਖਬਰ ਸੁਣ ਕੇ ਲੋਕ ਘਬਰਾ ਗਏ ਨੇ। ਘਬਰਾਹਟ ਹੋਣ ਦੇ ਨਾਲ ਬਈ ਹੁਣ ਪਰੇਸ਼ਾਨ ਹੋ ਗਏ ਨੇ, ਸਾਡਾ ਕੀ ਬਣੇਗਾ। ਲੇਕਿਨ ਮੋਦੀ ਸਾਹਿਬ ਦਾ ਫੈਸਲਾ ਵਧੀਆ। ਇਹਦੇ ਨਾਲ ਜਿਹੜਾ ਕਾਲਾ ਧਨ ਲੋਕਾਂ ਕੋਲ ਛੁਪਿਆ ਹੋਇਆ ਹੈ, ਕਰੋੜਾਂ ਰੁਪਏ ਦੇ 5-500 ਦੇ ਨੋਟ ਚੂਹੇ ਵੇ ਖਾ ਰਹੇ ਨੇ, ਉਹ ਸਾਰੇ ਬਾਹਰ ਨਿਕਲਣਗੇ।
ਕੁੱਲ ਮਿਲਾ ਕੇ ਆਮ ਜਨਤਾ ਨੂੰ ਮੋਦੀ ਸਰਕਾਰ ਦੇ ਫੈਸਲੇ ਨਾਲ ਸ਼ੁਰੂਆਤੀ ਦਿੱਕਤਾਂ ਜ਼ਰੂਰ ਆ ਰਹੀਆਂ ਨੇ, ਪਰ ਕਾਲੇ ਧਨ ਦੇ ਖਿਲਾਫ ਸਰਕਾਰ ਦੇ ਇਸ ਕਦਮ ਦੀ ਤਾਰੀਫ ਵੀ ਕੁਝ ਲੋਕ ਕਰ ਰਹੇ ਨੇ।